ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੇ ਮਿਸ਼ੂ ਸਿੰਘ ਤੇ ਅਹ, ਨਵੇਂ ਬਲੌਗ ਦੇ ਵਿੱਚ P B zero ਅੱਠ ਵਾਲਾ ਤੇ ਬਾਈ ਜੀ ਨੇ ਲੈ ਲਿਆ Samsung ਦਾ ਫੋਨ ਤੇ ਸਭ ਤੋਂ ਪਹਿਲਾਂ ਬਾਈ ਜੀ ਨੂੰ ਬਹੁਤ-ਬਹੁਤ ਮੁਬਾਰਕਾਂ।
ਹਾਂਜੀ, ਸਤਿ ਸ਼੍ਰੀ ਹੂੰ ਹੂੰ
ਤੇ ਹੁਣ ਵਧੀਆ ਕੁਆਲਿਟੀ ਤੇ ਬੈਸਟ ਕੰਟੈਂਟ ਤੇ ਭਾਈ ਬ- ਬਾਈ ਬਾਈ ਦਾ ਜਿਹੜਾ ਕੰਮ ਹੈ, ਠੀਕ ਆ, ਤੁਹਾਨੂੰ ਵਧੀਆ ਮਿਲੂਗਾ, ਠੀਕ ਆ, ਕੁਆਲਿਟੀ ਕੰਟੈਂਟ ਬੈਸਟ ਮਿਲੂਗਾ ਤੇ ਬਾਕੀ ਸਪੋਰਟ ਜ਼ਰੂਰ ਕਰਿਓ P B zero ਅੱਠ ਵਾਲਾ Param.
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨੂ ਫੜੀ ਫੋਨ, ਫੜੀ ਫੋਨ, ਫੜੀ ਬਣਾ ਵੀਡੀਓ ਮੜੀ।
ਕਲੈਪ ਲੈਣਾ।
ਮੈਂ ਲਾਉਣਾ ਨਿਕਲਿਆ
ਅੱਛਾ,
ਆਏ ਕਿਉਂ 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 ਕਰਦਾ ਨਹੀਂ ਨਾ ਫਿਲਮ ਦੇ ਵਿੱਚ।
ਬਸ ਸ਼ਾਰਟ ਲੈਣਾ ਸੀ ਭਾਜੀ।
ਆਹ ਦੇ ਆ ਗਿਆ, ਦੇਖੀ ਜਾਈ ਹੁਣ ਪ੍ਰੈਂਕ ਹੁੰਦਾ ਇਹਨਾਂ। ਪਹਿਲੀ ਵਾਰੀ ਕਰਨਾ ਆਪਾਂ, ਕਦੇ ਕੀਤਾ ਨਹੀਂ। ਠੀਕ ਆ, ਆ ਦੇਖੀ ਅਨੂ ਓਏ, ਗੱਲ ਤਾਂ ਸੁਣ ਲੈ।
ਉਹ ਏਦਾਂ ਨਾ
ਉਹ ਗੱਲ ਸੁਣ ਪਹਿਲਾਂ, ਗੱਲ ਸੁਣ, ਇੱਥੇ ਖੜ। ਉਹ ਗੱਲ ਤਾਂ ਸੁਣ ਲੈ।
ਉਹ ਸਮਾਂ ਹੁੰਦਾ ਇਦਾਂ ਦੇ ਕੰਮ ਦਾ। ਲੈ
ਆ ਦੇਖੀ,
ਸਾਲਿਆ ਕੰਮ ਕਰਦੇ ਅਸੀਂ ਉਹੀ ਸਾਲਿਆ ਪਰੇ ਹੋ
ਇਹਨੂੰ ਪਰੇਸ਼ਾਨ ਕਰਦੇ ਆ ਇਹਦੇ ਪਰੇ।
ਅਈ ਕੋ ਉਹ ਡਿੱਗਿਆ ਆ ਕੁਛ, ਉਹ ਕੰਮ ਕਰਦੇ।
ਕੀੜ ਗਿਆ ਆ? ਆਹ ਦੇਖ ਤਾਂ ਸਹੀ ਆਈਟਮ ਤੇ ਕੀ ਆ। ਉਹ ਆਈਟਮ ਦਾ ਦੇਖ ਫੜ ਕੇ ਕੀ ਆ। ਉਹ ਗੱਲ ਤਾਂ ਸੁਣ ਲੈ। ਅੱਛਾ ਨਹੀਂ ਨਹੀਂ, ਗੱਲ ਸੁਣ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ।
ਕਰੰਟ ਲੱਗਦਾ ਹੁਣ।
ਉਹ ਨਹੀਂ, ਕਰੰਟ ਨਹੀਂ ਲੱਗਦਾ ਉਰੇ ਆ।
ਕੰਮ ਆ ਜਾ। ਆਹੋ ਤਾਂ ਹੀ ਲੈ ਕੇ ਆਇਆ ਤੈਨੂੰ।
ਆਇਆ ਆਇਆ,
ਉਹ ਪਿੰਦੋਂ ਕੰਮ ਕਰ ਲੈਂਦੇ ਉਹੀ ਗੱਲ।
ਉਹ ਕਰੀ ਆ ਤੂੰ। ਉਹ ਮੇਰੇ ਨਾਲ ਮੇਰਾ ਮਨੂ ਭਰਾ ਸੀ, ਠੀਕ ਆ, ਉਹ ਵੀ YouTube channel ਦੀਪ ਦਾ। ਕਿਹੜਾ ਸੀ ਹੁਣ?
ਸਾਡੀ ਪੰਜਾਬ
ਆਰਟਿਸਟ ਪੰਜਾਬ, ਠੀਕ ਆ, ਉਹ ਵੀ ਜਾ ਕੇ ਵਿਜ਼ਿਟ ਕਰਿਓ, ਠੀਕ ਆ। ਫੇਸਬੁੱਕ ਤੇ
ਸੇਮ ਆ।
ਸੇਮ ਆ, ਫੇਸਬੁੱਕ ਤੇ ਵੀ, ਠੀਕ ਆ। ਇਹ ਭਰਾ ਦੀ ਸਾਡੇ ਦੀ ਦੁਕਾਨ ਆ, ਦੇਖੋ, ਠੀਕ ਆ, ਸਾਰੀ ਆ ਮੁੰਡਾ ਇੱਥੇ ਹੀ ਹੁੰਦਾ, ਠੀਕ ਆ, ਇਹ ਵੀ ਨਾਲ ਕਰਦਾ ਵੀਡੀਓ ਵੀਡੀਓ ਬਣਾਉਂਦਾ, ਠੀਕ ਆ। ਬਾਕੀ ਦੇਖੋ ਬਾਈ ਨੇ ਸਿੱਧੂ ਮੂਸੇ ਵਾਲੇ ਬਾਈ ਦਾ ਨਾਮ ਲਿਖਿਆ ਸਪੈਸ਼ਲ, ਠੀਕ ਆ। ਬਾਬਾ ਜੀ ਮਾਫ ਕਰਿਓ। ਆ ਦੇਖੋ ਸਾਰਾ ਹੀ ਸਿੱਧੂ ਬਾਈ ਬਾਈ ਦਾ ਨਾਮ ਲਿਖਿਆ, ਕਿਉਂਕਿ ਅਸੀਂ ਸਿੱਧੂ ਬਾਈ ਨੂੰ ਜ਼ਿਆਦਾ ਸੁਣਦੇ ਆ, ਠੀਕ ਆ। ਇੱਧਰ ਵੀ ਦੇਖੋ ਕੱਪ ਕੁੱਪਾਂ ਦੇ ਭਰਾ ਦੀ ਸਿੱਧੂ ਮੂਸੇ ਵਾਲੇ ਬਾਈ ਦੀ ਸਾਡੀ ਫੋਟੋ ਲਈ, ਠੀਕ ਆ। ਆਪਾਂ ਸਿੱਧੂ ਦੇ ਫੈਨ ਆ ਸਾਰੇ, ਠੀਕ ਆ। ਬਾਕੀ ਇਹ ਭਰਾ ਦਾ ਪਿਛਲੀ ਬੈਕ ਪਿਆ, ਠੀਕ ਆ, ਜਿੱਥੇ ਵੀਡੀਓ ਬਣਾਉਂਦਾ ਹਨਾ ਸਾਰਾ ਹੀ। ਇੱਧਰ ਕੱਪ ਕੁੱਪ ਪਏ ਆ, ਠੀਕ ਆ, ਇਹ ਵੀ ਭਰਾ ਦਿੰਦਾ ਮੰਮਾ, ਠੀਕ ਆ। ਦੇਖੋ ਜੇ ਕਿਸੇ ਨੂੰ ਲੋੜ ਆ ਭਰਾ ਕੋਲ ਆਓ, ਠੀਕ ਆ, ਤੇ ਕੱਪ ਵਧੀਆ ਵਧੀਆ ਘੈਂਟ ਘੈਂਟ ਲੈ ਜਾਓ, ਠੀਕ ਆ। ਗਿਫਟ ਵਗੈਰਾ ਵੀ ਪੈਕ ਹੁੰਦੇ ਆ ਹਨਾ। ਆ ਵੀ ਮੁੰਡੇ ਨਾਲ ਵੀਡੀਓ ਬਣਾਉਂਦੇ ਆ। ਹਾਂ ਬਈ, ਹੈਲੋ।
ਹੈਲੋ। ਹੈਲੋ।
ਹੂੰ, ਹੋਰ ਫੇ ਤੈਨੂੰ ਇੱਕ ਚੀਜ਼ ਦਿਖਾ ਲਈਏ ਹੈਂ?
ਵਧੀਆ ਵਧੀਆ। ਠੀਕ। ਠੀਕ।
ਅਗਾ ਦੇ ਬਾਈ ਨੇ ਆ ਸਿੱਧੂ ਮੂਸੇ ਵਾਲਾ ਬਾਈ ਸਾਡਾ। ਹੈਂ, ਥਾਪੀ ਮਾਰ, ਵੱਟ ਕੇ ਮਾਰ। ਇਹ ਚੱਲ ਠੀਕ ਆ। ਪਤਾ ਨੀ ਲੱਗਿਆ ਕੀ ਆ?
ਚਾਕੂ ਨਕਲੀ।
ਆਹੋ, ਨਕਲੀ ਚਾਕੂ। ਹਾਂ, ਵੀਡੀਓ ਵੀਡੀਓ ਸਿੱਟੀ ਕੋਈ
ਹੂੰ।
ਹੈ?
ਹੂੰ।
ਕਿਹੜੀ?
ਇੰਸਟਾ ਤੇ ਪਾਉਂਦਾ ਹੁੰਦਾ।
ਇੰਸਟਾ ਤੇ?
ਹੂੰ।
ਸਹੀ ਆ। ਤੇ ਬਾਕੀ ਤੁਹਾਨੂੰ ਮਾਹੌਲ ਦਿਖਾਲਦੇ ਆ, ਠੀਕ ਆ, ਗੱਲਾਂ ਬਾਤਾਂ ਘੋੜੇ ਬਾਕੀ ਤੁਹਾਨੂੰ ਦਿਖਾਲਦੇ ਆ, ਠੀਕ ਆ। ਬਣੇ ਰਹੋ ਬਲੌਗ ਦੇ ਵਿੱਚ, ਠੀਕ ਆ। ਹੁਣ ਆਪਾਂ ਆਪਾਂ ਨਵੇਂ ਸਿਰੇ ਤੋਂ ਬਲੌਗ ਘੈਂਟ ਘੈਂਟ ਤਿਆਰ ਕਰਾਂਗੇ, ਠੀਕ ਆ, ਤੁਹਾਡੇ ਲਈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾਲੇ ਬਲੌਗ 'ਚ ਬਣੇ ਰਹੋ। ਸਤਿ ਸ੍ਰੀ ਅਕਾਲ ਤਾਂ ਬਾਅਦ ਚ ਬੁਲਾਈਓ, ਪਹਿਲੇ ਬੁਲਾਉਣ ਲੱਗ ਪਿਆ। ਸਤਿ ਸ੍ਰੀ ਅਕਾਲ, ਠੀਕ ਆ। ਇਹ ਸਾਡੇ ਪਿੰਡ ਦਾ ਮਾਹੌਲ ਹੈ ਸਾਰਾ, ਓਦਾਂ ਹਨੇਰਾ ਹੋਇਆ ਮਾੜਾ ਜਿਹਾ, ਠੀਕ ਆ। ਆਪਾਂ ਅੱਡੇ ਵੱਲ ਨੂੰ ਜਾਂਦੇ। ਮਿਆਉ ਇੱਧਰ ਮਿਆਉ। ਡਰ। ਦੋ ਇੱਕ ਹੈ ਹੈ ਤਿੰਨ ਸੀ, ਬਾਕੀ ਦੋ ਕਿਆ ਹੋ ਗਿਆ ਇਹਦਾ ਹਨਾ?
ਇੱਕ ਬੱਚਾ ਤਿੰਨ ਸੀਗੇ। ਇਹ ਬਿਮਾਰ ਪੈ ਗਏ ਜੇ ਮੀਂਹ ਪੈਂਦਾ ਹੈ ਨਾ, ਉਹਨਾਂ ਨੂੰ ਸਰਦੀ ਲੱਗਦੀ।
ਡਰ, ਛੋਟਾ ਜਿਹਾ ਮੂੰਹ, ਠੀਕ ਆ। ਇਹ ਬਿੱਲੀ ਆ, ਇਹ ਮਾਂ ਇਹਦੀ।
ਮੈਂ ਆਉਂਦੀ ਰਹਿੰਦੀ ਕਦੇ ਕਦੇ ਦੁੱਧ ਵੀ।
ਸਹੀ ਹੈ, ਦੁੱਧ ਪਿਲਾਉਣਾ ਨਾ ਇਹਨੂੰ? ਨਹੀਂ ਪਿਲਾਉਂਦੀ ਦੁੱਧ?
ਪਿਲਾਉਣ ਨਹੀਂ, ਪੀਣ ਆਉਂਦੀ ਆ, ਇਹਨਾਂ ਨੂੰ ਨੀ ਪਿਲਾਉਂਦੀ। ਇਹਨਾਂ ਨੂੰ ਤਾਂ ਮਹੀਨਾ ਹੋ ਗਿਆ ਆ, ਇਹਨਾਂ ਨੂੰ ਤਾਂ ਅਸੀਂ ਪਿਲਾ ਦਿੰਦੇ ਆ।
ਅੱਛਾ, ਇਹ ਤੂੰ ਇਹ ਆਪ ਪਿਲਾਉਂਦੇ? ਸਹੀ ਆ। ਇੱਧਰ
ਨਹੀਂ, ਇਹ ਨਹੀਂ ਨਹੀਂ ਜੰਮੂ ਦੀ ਨਹੀਂ ਜੰਮੂ ਦੀ।
ਨਹੀਂ, ਦੂਰ ਹੋਵੇ ਤਾਂ ਠੀਕ ਆ, ਕੋਲੋਂ ਨਹੀਂ ਇੰਨਾ ਸਹੀ ਪਤਾ ਕਿ ਦੂਰੋਂ ਤਾਂ ਫਿਰ
ਆਹੋ,
ਹਾਂ,
ਲਾਈਟ ਹਲਕੀ ਹਲਕੀ ਪੈਂਦੀ ਆ।
ਨਹੀਂ ਇੱਧਰ ਨੂੰ ਕਰ ਇਹਦਾ ਮੂੰਹ ਮਾੜਾ- ਨਹੀਂ ਚਮਕਦੀਆਂ, ਚਮਕਦੀਆਂ, ਉਹ ਚਮਕਦੀਆਂ,
ਦੀਦੀ
ਦੂਰੋਂ ਤਾਂ ਹਲਕੀ ਜਿਹੀ ਚਮਕਦੀਆਂ ਆ।
ਆਹੋ ਚਮਕਦੀਆਂ।
ਦੂਰੋਂ ਚਮਕਦੇ ਤਾਂ ਕੋਲ ਰਹਿੰਦੀ, ਫਿਰ ਜ਼ਿਆਦਾ ਪੈਂਦਾ ਨਾ ਫਲੈਸ਼ ਤਾਂ ਕਰਕੇ।
ਹਾਂ, ਇਹ ਸਭ ਤੋਂ ਜ਼ਿਆਦਾ ਦੂਜੀਆਂ ਕਹਿੰਦੇ ਇਹਨਾਂ ਬਿੱਲੀਆਂ ਦੀਆਂ ਸਭ ਤੋਂ ਜ਼ਿਆਦਾ ਅੱਖਾਂ ਤੇਜ਼ ਆ, ਹਨੇਰੇ ਕੰਨ ਵੀ ਤੇਜ਼ ਆ, ਸੁਣਦੀ ਬਹੁਤ ਜਲਦੀ ਹੈ ਨਾ ਅਲਾਊਡ।
ਹਾਂਜੀ, ਤੇ ਕੰਨ ਕੰਨ ਵੀ ਬਹੁਤ ਤੇਜ਼ ਹੈ ਇਹਦੇ। ਤੇ ਕਦੇ
ਇਹ ਕਹਿੰਦੇ ਕੋਠੇ ਤੋਂ ਵੀ ਛਲਾਂਗ ਮਾਰ ਦੇਵੇ ਨਾ, ਇਹ ਉਸ ਬੈਲੈਂਸ ਜਿਹਾ ਬਣਾ ਕੇ ਇਹਦੀ ਹੱਡੀ ਹੁੱਡੀ ਵੀ ਨੀ ਟੁੱਟਦੀ।
ਇਹਨਾਂ
ਇਹ ਬਹੁਤ ਪਤਲੀ ਜਗ੍ਹਾ ਤੇ ਨਿਕਲ ਜਾਂਦੀ ਆ।
ਹਾਂ, ਪੰਜ ਦਸ ਮੰਜ਼ਿਲ ਹੁੰਦੀ, ਸਹੀ ਆ।
ਹਾਂ,
ਇਹਦਾ ਹੈ ਭਾਜੀ, ਤੁਸੀਂ ਇਹਨੂੰ ਇਹਦਾ ਉਲਟਾ ਕਰਕੇ ਸਿੱਟੂਗੇ ਨਾ ਨਾ ਆਪੇ ਸਿੱਧਾ ਹੋ ਜਾਂਦਾ, ਏਦਾਂ ਥੱਲੇ ਡਿੱਗਦੀ ਨਹੀਂ ਤਾਂ।
ਤੂੰ ਕੀਤੀ ਨਾ ਨਾ, ਸੱਟ ਲੱਗ ਜੂ।
ਹਾਂ, ਮੈਂ ਕੀਤੀ ਹੈ ਟਰਾਈ। ਨਹੀਂ, ਬੈੱਡ ਤੇ ਕੀਤੀ ਉੱਧਰ।
ਹਮ, ਬੈਠ ਕੇ।
ਬੈੱਡ ਤੇ ਕਰਤਾ ਕਰਤਾ।
ਉੱਧਰ ਨਹੀਂ, ਪਰ ਕਦੇ ਕਦੇ ਡਿੱਗ ਜਾਂਦਾ ਕੱਲ ਤੇ।
ਨਹੀਂ ਨਹੀਂ, ਇੱਥੇ ਬੈੱਡ ਤੇ ਕਰ, ਸੱਟ ਨਾ ਲੱਗੇ ਇਹਦੇ।
ਨਹੀਂ, ਬਣ ਗਿਆ।
ਆ ਦੇਖੀ,
ਨਹੀਂ ਕਰਾਂਗੇ। ਮੈਂ ਕਿਹਾ
ਇਹ ਨਹੀਂ ਰੱਖਿਆ ਆ ਬਾਬਾ, ਇਹ ਦੇਖਭਾਲ ਕਰਦੇ ਆ ਕਿਉਂਕਿ ਮਾਂ ਇਹਦੀ ਦੁੱਧ ਨਹੀਂ ਪਿਲਾਉਂਦੀ ਇਹਨੂੰ। ਇਸ ਵਜ੍ਹਾ ਨਾਲ ਦੋ ਬੱਚੇ ਮਰ ਗਏ, ਠੀਕ ਆ, ਤਾਂ ਇਹ ਨਹੀਂ ਚਾਹੇ ਸੰਭਾਲ ਇਹਦੀ ਕਰਕੇ ਮਰੇ ਨਾ ਨਾ।
ਆਹੋ, ਸਹੀ ਹੈ।
ਆਹੋ, ਆਹ ਦੇਖੀ,
ਰੱਖ ਲਓ ਯਾਰ, ਚਲੋ ਮੈਂ ਆਦਮੀ ਬਣਾ ਲਵਾਂ। ਉਹ ਦੇਖੀ, ਛਲਾਂਗ ਨਾ ਮਾਰ।
ਦੇਖਤਾ ਕਰਕੇ ਬਾਬੇ, ਦੇਖਤਾ ਕਰਕੇ ਸਾਬੀ ਦਾ ਕਿਆ ਉਹ ਉਹ ਤੇਨਾ ਜ਼ਿਆਦੇ ਤੇ ਹੈ ਇਹਦਾ।
ਹਾਂਜੀ। ਹਾਂ, ਇਹਨੂੰ
ਹਾਂ, ਸਾਡੇ ਹੀ ਬੁਲਾਉਂਦਾ ਤਾਂ ਘਰੇ ਹੀ।
ਹਾਂ, ਤੇਨਾ ਜ਼ਿਆਦੇ ਤੇ ਹੈ ਇਹਦਾ।
ਸਵੇਰੇ ਤਿੰਨ ਕੁ ਵਜੇ ਰਾਤ ਨੂੰ ਵੀ ਉੱਠ ਕੇ ਜਗਾਉਣ ਲੱਗ ਜਾਂਦੇ, ਇਹਨੇ ਨਾਲ ਲੈ ਕੇ ਸੰਦਾ
ਹਾਂ,
ਆਰਾਮ ਨਾਲ ਰੁਕ ਜਾ, ਰੁਕ ਜਾ,
ਸੁੱਤਾ ਆ ਜਾਂਦਾ।
ਉਹ ਦੇਖੀ, ਇਹਦੀ ਸਭ ਤੋਂ ਜ਼ਿਆਦਾ ਸ਼ਕਤੀ ਹੈ ਇਹਦੀ। ਤੇ
ਰੁਕ ਜਾ, ਆਰਾਮ ਨਾਲ ਰੁਕ ਜਾ, ਰੁਕ ਜਾ, ਰੁਕ ਜਾ। ਪੈਸਾ ਪੂਸਾ ਮੈਂ ਕਿਹਾ।
ਕੁੜੀਆਂ ਸੀ ਨਾ, ਤੇਰੀਆਂ ਕੁੜੀਆਂ ਸੀ।
ਅੱਛਾ, ਇਹ ਉਹ ਦੇ ਦੁਬਾਰਾ ਦੁਬਾਰਾ ਕਰੀ।
ਆਦੇ ਹਾਂ।
ਇਹ
ਠੀਕ ਨੀਲੇ ਬਹੁਤ ਸਿੱਧਾ ਹੋ ਜਾਂਦੇ ਆ। ਇਹਦਾ
ਉਹ ਸਿੱਧਾ ਡੈਦੇ ਨਾ ਪੂਰਾ, ਦੋ ਮਿੰਟ ਚ ਬਦਲ ਜਾਂਦਾ।
ਹੂੰ, ਇੱਕ ਵਾਰੀ ਹੋਰ ਸਾਈਡ ਦਾ ਸ਼ਾਇਦ ਹੋਈ ਜਾਵੇ, ਬੱਥਾ ਉਹਦਾ ਵੱਜਾ।
ਤੇ ਕਾਹਦੇ ਉਛਲਦਾ ਨਾ।
ਉਹ ਆ ਗਈ ਮਾਂ ਆ ਗਈ ਉਹਦੀ ਤੇ ਉਹ ਦੇਖੋ ਚੱਲ
ਕਰਿਆ।
ਨਿਕਲ ਗਈ।
ਆਹ ਉਹਦੇ ਉਹਦੀ ਮਾਂ ਦੇਖੋ, ਅੱਖਾਂ ਦੇਖੋ ਤੂੰ ਇਹਨਾਂ ਦੀਆਂ ਚਮਕਦੀਆਂ ਵੀਰੋ, ਅੱਖਾਂ ਦੇਖ ਲਓ ਐਨ ਚਮਕਦੀਆਂ ਬਾਬੇ।
ਉਹਦੇ ਦੁੱਧ ਪੀਣ ਆਇਆ ਇਹਨੇ।
ਹਾਂ, ਇਹ ਦੁੱਧ ਪੀ ਕੇ ਨਾ ਨਿਆਣੇ ਨੂੰ ਨੀ ਦੁੱਧ ਪਿਲਾਉਂਦੀ ਹੈ ਨਾ।
ਬਹੁਤ ਮਹੀਨਾ
ਆਪੇ ਚਾੜਦੀ ਨਹੀਂ ਨਾ ਹੁਣ।
ਹਾਂ, ਇਹਨੂੰ ਨੀ ਦੁੱਧ ਪਿਲਾਉਂਦੀ।
ਦੁੱਧ ਪਿਲਾਇਆ ਜਾਂਦਾ, ਬਹੁਤ ਤਾਕਤ ਹੁੰਦੀ
ਜੇ ਦੁੱਧ ਇਹ ਪਿਲਾਉਂਦੀ, ਪਹਿਲੇ ਜਿਹੜੇ ਨਿਆਣੇ ਸੀ ਉਹ ਨਹੀਂ ਮੰਨਦੇ ਸੀ।
ਉਹ ਬਿਮਾਰ ਪਈ ਗਿਆ ਹੌਲੀ ਹੌਲੀ।
ਉਹ ਪੰਜ ਦਿਨ ਉਹ ਪੰਜ ਦਿਨਾਂ ਦੇ ਛੱਡ ਕੇ ਚੱਲ ਗਈ ਸੀ, ਇਹਨੇ ਪ- ਦੇਖ ਧਿਆਨ ਨਹੀਂ ਦਿੱਤਾ।
ਅੱਛਾ।
ਉਹ ਦੋ ਹਫ਼ਤੇ ਦੇ ਰੱਖੇ ਵੀ ਛੱਡ ਕੇ ਚੱਲ ਗਈ। ਉਹ ਹਫ਼ਤੇ ਦਾ ਆਈ ਨਹੀਂ, ਫਿਰ ਆਪਾਂ ਹੀ ਦੇਖੇ ਵੇ।
ਛੱਡ ਕੇ ਚਲ ਗਏ। ਹਾਂ।
ਉਹ ਮੈਂ ਸ਼ਾਮ ਨੂੰ ਕਰ- ਫਿਰ ਮੈਂ ਦੋ
ਚੱਲ ਇਦਾਂ ਇੱਕ ਦੀ ਤਾਂ ਤੁਸੀਂ ਜਾਨ ਬਚਾਈ ਹਨਾ।
ਨਾ।
ਇਦਾਂ ਹੀ ਆ ਵੀ।
ਰੱਖੇ ਤੇ ਇੰਨੇ ਦੀ ਜਿੰਨਾ ਹੌਲੀ ਹੌਲੀ ਬਿਮਾਰ ਪੈਂਦੇ ਤੇ ਨਾ ਦੁੱਧ ਦੀ ਤਾਕਤ ਹੀ ਹੁੰਦੀ।
ਹੂੰ, ਤੂੰ ਖੇਲਦਾ ਹੁੰਦਾ ਇਹਨਾਂ ਹੈ?
ਇਹ ਨਾ ਹੱਥ।
ਇੱਧਰ ਨੂੰ ਕਰਦਾ ਤੂੰ ਖੇਲਦਾ ਹੁੰਦਾ। ਉਹ ਇਹਦੀਆਂ ਵੀ ਅੱਖਾਂ ਲਾਲ ਚਮਕਦੀਆਂ ਓਏ, ਆ ਦੇਖ ਲਾ, ਆ ਦੇਖ, ਆ ਦੇਖ ਇੱਧਰ, ਆਹ ਦੇਖ।
ਕੁਛ ਬੋਲਣਾ ਚਾਹੁੰਦਾ ਤੂੰ?
ਕੁਝ ਬੋਲਣਾ ਚਾਹੁੰਦਾ? ਪਸੰਦ ਹੈ ਤੈਨੂੰ ਬਿੱਲੀ ਦਾ ਬੱਚਾ? ਬਿੱਲੀ ਦਾ ਬੱਚਾ
ਰੱਖਣਾ ਆ, ਕੁੱਤਾ ਰੱਖਣਾ ਸੀ ਮੈਂ।
ਕੁੱਤਾ ਰੱਖਣਾ? ਕਿਹੜੀ ਨਸਲ ਦਾ?
ਪਟਵਾਲ।
ਹੈ?
ਪਟਵਾਲ।
ਕਿਹੜਾ?
ਪਟਵਾਲ।
ਪੈਟ ਵਾਲਾ ਰੱਖਣਾ?
ਇਹ ਕੀ ਆ?
ਅੱਛਾ, ਪੈਟ ਵਾਲਾ ਰੱਖਣਾ ਹੈ। ਰੇਤਾ ਕੀ ਆ?
ਹੈਂ?
ਰੇਤਾ ਕੀ ਆ? ਹੁਣ ਅੱਖਾਂ ਇਹਦੀਆਂ ਵੀ ਬਾਬੇ ਲਾਲ ਚਮਕਦੀਆਂ, ਦੇਖ ਲਾ ਭਾਵੇਂ। ਚਲੋ ਠੀਕ ਆ, ਠੀਕ ਆ, ਬਾਕੀ ਬਣੇ ਰਹੋ ਬਲੌਗ 'ਚ। ਉਹਦੇ ਅੱਖਾਂ ਲਾਲ ਹੈ ਜੀ।
ਹਾਂ ਹਾਂ, ਕਿ ਕੈਮਰੇ 'ਚ ਪਤਾ ਲੱਗ
ਔਰ ਹੂੰ।